ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨਿਓ, ਪਰਤਖ ਗੁਰੂ ਨਿਸਤਾਰੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨਿਓ, ਪਰਤਖ ਗੁਰੂ ਨਿਸਤਾਰੇ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਸਾਰੇ ਜਾਣੇ ਬਹੁਤ ਵੱਡੇ ਭਾਗਾਂ ਵਾਲੇ ਹੋ, ਜੋ ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਹੈ। ਆਪ ਜੀ ਸਾਰੇ ਗੁਰਮੁਖਾਂ ਨੂੰ ਲੱਖ ਲੱਖ ਵਧਾਈ ਹੋਵੇ। ਆਪ ਜੀ ਜਾਣਦੇ ਹੋ ਕਿ ਗੁਰੂ ਜੀ ਦਾ ਜਨਮ ਪਟਨਾ ਸਾਹਿਬ ਵਿਖੇ ਹੋਇਆ ਹੈ। ਅਨੰਦਪੁਰ ਦੇ ਵਿੱਚ ਉਹਨਾਂ ਨੇ ਡੇਰੇ ਲਾਏ ਹੈ। ਆਪਣਾ ਸਾਰਾ ਸਰਬੰਸ ਵਾਰ ਕੇ ਖਾਲਸੇ ਪੰਥ ਨੂੰ ਚੜ੍ਹਦੀ ਕਲਾ ਦਾ ਦਾਨ ਬਖਸ਼ਿਸ਼ ਕੀਤਾ ਹੈ। ਸੋ ਆਪ ਜੀ ਜਾਣਦੇ ਹੋ, ਸਤਿਗੁਰਾਂ ਨੇ ਚੌਦਾਂ ਜੰਗਾਂ ਲੜੀਆਂ ਨੇ। ਚੌਦਾਂ ਜੰਗਾਂ ਲੜ ਕੇ ਵੀ ਇੱਕ ਜੰਗ ਦੇ ਵਿੱਚ ਨਹੀਂ ਕਿਹਾ ਕਿ ਮੈਂ ਜਿੱਤੀ ਹੈ, ਇਹੀ ਕਿਹਾ ਕਿ ਅਕਾਲ ਪੁਰਖ ਦੀ ਜਿੱਤ ਹੋਈ ਹੈ। ਤੇ ਸਾਨੂੰ ਵੀ ਸਾਰੇ ਜਾਣਿਆਂ ਨੂੰ ਉਹਨਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਲੜ ਲਾਇਆ ਹੈ। ਹੁਣ ਜਿਸ ਤਰ੍ਹਾਂ ਭਾਈ ਸਾਹਿਬ ਦੱਸਦੇ ਸੀ ਕਿ ਆਪਾਂ ਜਾਣਦੇ ਹਾਂ ਸੁਨਈਏ ਸਤਿਗੁਰਾਂ ਦਾ ਸਰੂਪ ਤੇ ਸਿੰਘ ਅੰਦਰ ਗਏ ਨੇ। ਇਹ ਅੱਜ ਤੋਂ ਨਹੀਂ, ਇਹ ਪੁਰਾਤਨ ਸਮਿਆਂ ਤੋਂ ਹੀ ਸਿੱਖੀ ਦੇ ਨਾਲ ਇਹ ਕੁਝ ਹੁੰਦਾ ਆਇਆ ਹੈ, ਗੁਰੂਆਂ ਦੇ ਵੇਲੇ ਵੀ ਹੁੰਦਾ ਹੀ ਆਇਆ ਹੈ। ਪਰ ਆਪਾਂ ਇੱਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਅੰਦਰ ਕਿਸੇ ਦੇ ਅੱਗੇ ਸੀਸ ਨਹੀਂ ਝੁਕਾਇਆ, ਇੱਕ ਸਿਰਫ ਮਾਤਾ ਗੁਜਰ ਕੌਰ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਚਰਨਾਂ ਦੇ ਵਿੱਚ।
ਹੋਰ ਕਿਤੇ ਵੀ ਸੀਸ ਨਹੀਂ ਝੁਕਾਇਆ ਤੇ ਦੂਸਰਾ ਸੀਸ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਝੁਕਾਇਆ ਹੈ। ਹੁਣ ਆਪਾਂ ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ ਦੇਖਦੇ ਹਾਂ ਤੇ ਉਹਨਾਂ ਨੇ ਆਪਣੇ ਜੀਵਨ ਦੇ ਅੰਦਰ ਕਿਸੇ ਦੇ ਅੱਗੇ ਸੀਸ ਨਹੀਂ ਝੁਕਾਇਆ ਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸੀਸ ਝੁਕਾਇਆ। ਤੇ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਮਹਾਰਾਜ ਨੇ, ਇਹ ਹਰ ਇੱਕ ਜਗ੍ਹਾ ਮੌਜੂਦ ਨੇ। ਇੱਕ ਗੁਰਮੁਖ ਨੇ ਪਹਿਲਾਂ ਸਵਾਲ ਵੀ ਕੀਤਾ ਸੀ ਕਿ ਜਿਸ ਤਰ੍ਹਾਂ ਆਪਾਂ ਗੁਰਦੁਆਰਾ ਸਾਹਿਬ ਆਉਂਦੇ ਹਾਂ, ਮੱਥਾ ਟੇਕਦੇ ਹਾਂ, ਜੇ ਗੁਰੂ ਘਰ ਨਾ ਹੋਵੇ ਤੇ ਕਿੱਦਾਂ ਮੱਥਾ ਟੇਕਿਆ ਜਾਊ? ਇਹ ਅੱਜ ਤੋਂ ਇੱਕ ਪਹਿਲਾਂ ਸਾਲ ਸਵਾਲ ਕੀਤਾ ਸੀ ਇੱਕ ਗੁਰਮੁਖ ਨੇ। ਸੋ ਆਪ ਜੀ ਨੇ ਚੰਗੀ ਤਰ੍ਹਾਂ ਇਹ ਸਵਾਲ ਨੂੰ ਆਪਣੇ ਮਨ ਦੇ ਵਿੱਚ ਦ੍ਰਿੜ ਕਰਨਾ ਹੈ। ਕਈ ਵੇਲੇ ਆਪਾਂ ਗੁਰੂ ਘਰ ਬੈਠੇ ਹੁੰਨੇ, ਸਾਡਾ ਜਿਹੜਾ ਮਨ ਹੈ ਇਹ ਸੰਸਾਰ ਦੇ ਤ੍ਰੈ ਗੁਣਾਂ ਦੇ ਵਿੱਚ ਉਡਾਰੀਆਂ ਮਾਰਦਾ ਹੈ। ਜਿਹੜਾ ਮਨ ਹੈ, ਮਨ ਦੀ ਹਾਜ਼ਰੀ ਲਵਾਉਣੀ ਹੈ ਆਪਾਂ ਗੁਰੂ ਘਰ ਵੀ ਆਣ ਕੇ। ਤੇ ਮਹਾਰਾਜ ਸਮਝਾਉਂਦੇ, ਮਨ ਬਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਈ। ਹੁਣ ਆਪਾਂ ਇਹ ਸਿੱਖਣਾ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ, ਇਹ ਹਰ ਇੱਕ ਜਗ੍ਹਾ ਮੌਜੂਦ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਜਿਹੜੇ ਲਿਖੇ ਹੋਏ ਅੰਗ, ਅੰਗਾਂ ਦੇ ਉੱਪਰ ਜਿਹੜਾ ਲਿਖਿਆ ਹੋਇਆ, ਉਹਦੇ ਵਿੱਚ ਜੋਤ ਮੌਜੂਦ ਹੈ। ਆਪਾਂ ਕਿਹਨੂੰ ਮੱਥਾ ਟੇਕਦੇ ਹਾਂ? ਜੋਤ ਨੂੰ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦੇ ਉੱਪਰ ਕੁਝ ਲਿਖਿਆ ਨਾ ਹੋਵੇ, ਸਿੱਖ ਕਦੀ ਸੱਜ ਕੇ ਸਜਦਾ ਨਹੀਂ ਕਰੇਗਾ, ਚਾਹੇ ਸੋਨੇ ਦੀ ਪਾਲਕੀ 'ਚ ਵਿਰਾਜਮਾਨ ਕਰ ਦਿਓ। ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਹੜੇ ਉਹਨਾਂ ਦੀ ਬਾਣੀ ਲਿਖੀ ਹੈ, ਬਾਣੀ ਦੇ ਵਿੱਚ ਜਿਹੜੇ ਅਕਸ਼ਰ ਲਿਖੇ ਨੇ, ਉਹਦੇ ਵਿੱਚ ਅਕਾਲ ਪੁਰਖ ਦੀ ਜੋਤ ਹੈ ਤੇ ਉਹ ਜੋਤ ਹਰ ਇੱਕ ਜਗ੍ਹਾ ਮੌਜੂਦ ਹੈ। ਆ ਖਾਲੀ ਖਲਾ ਦੇ ਵਿੱਚ, ਆ ਬ੍ਰਹਿਮੰਡ ਦੇ ਵਿੱਚ ਹਰ ਇੱਕ ਜਗ੍ਹਾ ਵਿੱਚ ਮੌਜੂਦ ਹੈ। ਤੇ ਇਸੇ ਕਰਕੇ ਜਦੋਂ ਵੀ ਅਸੀਂ ਦੇਖਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜਿਹੜੇ ਸਿੰਘ ਸਨ, ਜਦੋਂ ਘੇਰਾ ਵੀ ਪੈਂਦਾ ਰਿਹਾ, ਮਹਾਰਾਜ ਦੇ ਸਰੂਪ ਨਾਲ ਵੀ ਨਹੀਂ ਸਨ, ਪਰ ਉਹਨਾਂ ਨੇ ਹਰ ਇੱਕ ਜਗ੍ਹਾ ਹੀ ਅਕਾਲ ਪੁਰਖ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਮਕਸਦ ਕੀਤਾ ਹੈ। ਇਸੇ ਤਰ੍ਹਾਂ ਆਪਾਂ ਜਦੋਂ ਕਿਤੇ ਰੂਮ 'ਚ ਜਾਂ ਆਪਾਂ ਕਿਤੇ ਕੰਮ ਤੇ ਹੁੰਨੇ ਹਾਂ, ਸਭ ਤੋਂ ਵੱਡਾ ਖੇਲ ਕੀ ਹੈ? ਧਿਆਨ ਦਾ। ਹੁਣ ਦੇਖੋ ਸੰਸਾਰ ਦੇ ਵਿੱਚ ਕੀ ਹੈ, ਜੇ ਆਪਾਂ ਲਾਗੇ ਜਾਣਾ ਹੋਵੇ ਮੋਟਰਸਾਈਕਲ ਨੇ, ਥੋੜ੍ਹਾ ਜਿਹਾ ਹੋਰ ਦੂਰ ਜਾਣਾ ਹੋਵੇ ਗੱਡੀਆਂ ਨੇ, ਹੋਰ ਦੂਰ ਜਾਣਾ ਹੋਵੇ ਰੇਲਾਂ ਨੇ, ਜੇ ਹੋਰ ਦੂਰ ਜਾਣਾ ਹੋਵੇ ਹਵਾਈ ਜਹਾਜ਼ ਨੇ, ਤੇ ਹਵਾਈ ਜਹਾਜ਼ ਤੋਂ ਅੱਗੇ ਰਫ਼ਤਾਰ ਬਣੀ ਨਹੀਂ, ਤੁਸੀਂ ਨੇਤਰ ਬੰਦ ਕਰੋ, ਇੱਕ ਸੈਕਿੰਡ 'ਚ ਮਨ ਜਿਹੜਾ ਘਰ ਦੇ ਵਿੱਚ ਪਹੁੰਚ ਜਾਏਗਾ। ਮਨ ਦੀ ਰਫ਼ਤਾਰ, ਇਹਦੀ ਇੰਨੀ ਪਾਵਰ ਹੈ, ਸਭ ਤੋਂ ਜ਼ਿਆਦਾ ਪਾਵਰ ਮਨ ਦੀ ਹੈ। ਹੁਣ ਇਸ ਮਨ ਨੂੰ ਇਸ ਸਰੀਰ ਦੇ ਅੰਦਰ ਬੰਦ ਕਰਨਾ ਹੈ, ਕਿਉਂਕਿ ਇਹ ਅੱਜ ਤੱਕ ਬਾਹਰ ਉਡਾਰੀਆਂ ਮਾਰਦਾ ਹੈ।
ਇਸ ਕਰਕੇ ਆਪਾਂ ਜਿੱਥੇ ਵੀ ਬੈਠੇ ਹਾਂ, ਕੋਈ ਵੀ ਐਸੀ ਜਗ੍ਹਾ ਨਹੀਂ ਜਿੱਥੇ ਗੁਰੂ ਗ੍ਰੰਥ ਸਾਹਿਬ ਮੌਜੂਦ ਨਹੀਂ, ਇਹਨਾਂ ਦੀ ਜੋਤ ਮੌਜੂਦ ਨਹੀਂ। ਕਿਤੇ ਵੀ ਆਪਾਂ ਬੈਠੇ ਹਾਂ, ਚਾਹੇ ਕਰਮ ਕਰਦੇ ਹਾਂ, ਚਾਹੇ ਕਿਤੇ ਵੀ, ਆਪਾਂ ਇਹਨਾਂ ਦਾ ਧਿਆਨ ਧਰ ਕੇ ਉੱਥੇ ਮੱਥਾ ਟੇਕ ਸਕਦੇ ਹਾਂ, ਹਾਜ਼ਰ ਨਾਜ਼ਰ ਸਮਝ ਕੇ। ਕਿਉਂਕਿ ਆਪਾਂ ਹਮੇਸ਼ਾ ਗੁਰੂ ਦੇ ਭਾਣੇ ਵਿੱਚ ਚੱਲਣਾ ਹੈ ਤੇ ਗੁਰੂ ਦਾ ਭਾਣਾ ਮਹਾਰਾਜ ਸਮਝਾਉਂਦੇ, ਸੋ ਸਿੱਖ ਸਖਾ ਹੈ ਬੰਧਤ ਭਾਈ, ਜੇ ਗੁਰ ਕੈ ਭਾਣੇ ਵਿੱਚ ਆਵੈ। ਆਪਣੇ ਭਾਣੇ ਚੱਲੇ ਭਾਈ, ਵਿਛੜ ਚੋਟਾਂ ਖਾਵੈ। ਹੁਣ ਜਿੱਥੇ ਵੀ ਆਪਾਂ ਬੈਠੇ ਹਾਂ, ਹਰ ਇੱਕ ਜਗ੍ਹਾ ਮੱਥਾ ਟੇਕ ਸਕਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਦਾ ਧਿਆਨ ਧਰ ਕੇ ਹਰ ਇੱਕ ਜਗ੍ਹਾ ਸਜਦਾ ਆਪਾਂ ਕਰ ਸਕਦੇ ਹਾਂ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ। ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਹੈ, ਸਾਰੀ ਬਾਣੀ ਪ੍ਰੈਕਟੀਕਲ ਹੈ ਤੇ ਮਾਲਕ ਦੇ ਮਿਲਾਪ ਦੀ ਹੀ ਕਹਾਣੀ ਸਾਨੂੰ ਦੱਸਦੀ ਹੈ। ਛੱਤੀ ਮਹਾਂਪੁਰਖਾਂ ਦੀ ਬਾਣੀ ਹੈ ਤੇ ਛੱਤੀ ਮਹਾਂਪੁਰਖ ਹੀ ਸਾਨੂੰ ਦੱਸਦੇ ਵੀ ਕਿਸ ਤਰ੍ਹਾਂ ਪਾਇਆ, ਕਿਸ ਤਰ੍ਹਾਂ ਤੁਸੀਂ ਮਾਲਕ ਤੱਕ ਪਹੁੰਚ ਸਕਦੇ ਹੋ। ਕਿਉਂਕਿ ਆਪਾਂ ਦਰਿਆਵੀ ਕਰਮ ਕਰਦੇ ਹਾਂ ਜਾਂ ਆਪਾਂ ਕੋਈ ਵੀ ਵਿਸ਼ਾ ਦਰਿਆਵੀ ਰੱਖ ਕੇ ਚੱਲਦੇ ਹਾਂ ਤੇ ਗੁਰਮੁਖ ਪਿਆਰੋ ਪਰਮੇਸ਼ਰ ਨਾਲ ਮਿਲਾਪ ਨਹੀਂ ਹੋਣਾ। ਪਰਮੇਸ਼ਰ ਨਾਲ ਮਿਲਾਪ ਕਰਨ ਵਾਸਤੇ ਸਾਨੂੰ ਆਪਣਾ ਆਪ ਗੁਰੂ ਨੂੰ ਸਰੈਂਡਰ ਕਰਨਾ ਪੈਣਾ ਹੈ। ਜਿੰਨਾ ਚਿਰ ਅਸੀਂ ਆਪਣਾ ਆਪ ਗੁਰੂ ਨੂੰ ਸਰੈਂਡਰ ਨਹੀਂ ਕਰਦੇ, ਗੁਰੂ ਮੰਨਦਾ ਨਹੀਂ। ਸਰੈਂਡਰ ਕਰਨ ਦਾ ਭਾਵ ਕੀ? ਕਿ ਮਹਾਰਾਜ ਸਮਝਾਉਂਦੇ, ਕਹਿੰਦੇ ਮਨ ਵੇਚੈ ਸਤ ਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਅੰਦਰੋਂ ਆਪਣਾ ਆਪ ਗੁਰੂ ਨੂੰ ਅਰਪਣ ਕਰਨਾ ਪੈਣਾ ਹੈ। ਇਹ ਇੰਨੀ ਜਲਦੀ ਹੁੰਦਾ ਨਹੀਂ, ਕਿਉਂਕਿ ਕਿਉਂ ਨਹੀਂ ਹੁੰਦਾ? ਕਿਉਂਕਿ ਅੰਦਰ ਪੰਜ ਮਹਾਬਲੀ ਬੈਠੇ ਹੋਏ ਨੇ, ਇਹ ਹੋਣ ਨਹੀਂ ਦਿੰਦੇ। ਮਹਾਰਾਜ ਸਮਝਾਉਂਦੇ, ਇਸ ਦੇਹੀ ਅੰਦਰ ਪੰਜ ਚੋਰ ਬਸੈ, ਤੇ ਪੰਜਾਂ ਦਾ ਨਾਮ ਵੀ ਦੱਸਤਾ ਮਹਾਰਾਜ ਨੇ। ਮਹਾਰਾਜ ਸਮਝਾਉਂਦੇ, ਕਹਿੰਦੇ ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨ ਮੁਖ ਨਹੀਂ ਬੂਝੈ, ਕੋਈ ਨਾ ਸੁਣੇ ਪੁਕਾਰਾ। ਤੇ ਜੇ ਅਸੀਂ ਇਕੱਲਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸੀਸ ਝੁਕਾਈ ਗਏ, ਗੁਰੂ ਸਾਹਿਬ ਦੇ ਬਚਨਾਂ ਤੇ ਪਹਿਰਾ ਨਹੀਂ ਦਿੱਤਾ, ਗੁਰੂ ਸਾਹਿਬ ਦੇ ਬਚਨ ਕਮਾਏ ਨਹੀਂ, ਤੇ ਗੁਰੂ ਸਾਡੇ ਤੋਂ ਖੁਸ਼ ਨਹੀਂ ਹੁੰਦਾ। ਕਿਉਂਕਿ ਦਰਿਆਵੀ ਆਪਾਂ ਦਾਨ ਪੁੰਨ ਵੀ ਕਰਦੇ ਹਾਂ, ਚਾਹੇ ਜੋ ਮਰਜ਼ੀ ਆਪਾਂ ਦਰਿਆਵੀ ਕਰੀ ਜਾਂਦੇ ਹਾਂ, ਪਰ ਦਰਿਆਵੀ ਅਸੀਂ ਕੀ ਦਾਨ ਕਰ ਸਕਦੇ ਹਾਂ? ਕਿਉਂਕਿ ਸਾਨੂੰ ਵੀ ਦੇਣ ਵਾਲਾ ਕੋਈ ਹੋਰ ਹੈ। ਮਹਾਰਾਜ ਸਮਝਾਉਂਦੇ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਣ ਹਾਰ, ਦਿੰਦਾ ਟੋਟ ਨਾ ਆਵਈ, ਅਗਣਤ ਭਰੈ ਭੰਡਾਰ। ਅੱਜ ਤੋਂ ਕਦੀ ਆਪਣੇ ਮਨ 'ਚ ਰੱਖਣਾ ਵੀ ਅਸੀਂ ਕਿਸੇ ਨੂੰ ਕੋਈ ਦਾਨ ਕੀਤਾ ਹੈ। ਚਾਹੇ ਸਾਰਾ ਕੁਝ ਆਪਾਂ ਦਾਨ ਕਰ ਦਈਏ ਤੇ ਆਪਾਂ ਕੋਈ ਵੀ ਦਾਨ ਨਹੀਂ ਕਰ ਸਕਦੇ, ਕਿਉਂਕਿ ਸਾਨੂੰ ਦੇਣ ਵਾਲਾ ਕੋਈ ਹੋਰ ਹੈ। ਉਹ ਦਾਨ ਕਰਨਾ ਜਿਹੜਾ ਆਪਣਾ ਹੈ। ਹੁਣ ਆਪਣਾ ਕੀ ਹੈ? ਸਰੀਰ ਸਾਡਾ ਆਪਣਾ ਨਹੀਂ, ਕਿਉਂਕਿ ਮਹਾਰਾਜ ਨੇ ਗੁਰਬਾਣੀ ਗੁਰੂ ਵਿੱਚ ਸਮਝਾਤਾ, ਇਹ ਸਰੀਰ ਸਭ ਮੂਲ ਹੈ ਮਾਇਆ। ਹੁਣ ਦੇਖੋ, ਪਰਿਵਾਰ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ, ਸਾਰਾ ਕੁਝ ਸੰਸਾਰ ਦੇ ਦੋਸਤ ਮਿੱਤਰ ਸਾਰਾ ਕੁਝ ਦੂਰ ਦੀ ਗੱਲ ਰਹਿ ਗਈ, ਸਰੀਰ ਵੀ ਆਪਣਾ ਨਹੀਂ। ਤੇ ਹੁਣ ਸਤਿਗੁਰੂ ਨੂੰ ਕੀ ਦਾਨ ਕਰਨਾ ਹੈ? ਮਨ।
ਤੇ ਮਨ ਇਹ ਸੰਸਾਰ ਦੀ ਮਾਇਆ ਦੇ ਵਿੱਚ ਆਣ ਕੇ ਇਸ ਸੰਸਾਰ ਦੇ ਵਿੱਚ ਉਡਾਰੀਆਂ ਮਾਰਦਾ, ਇਹ ਆਪਣੇ ਘਰ ਨਹੀਂ ਬਹਿੰਦਾ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਤੂੰ ਆਪਣੇ ਘਰ ਆ ਜਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਸਮਝਾਉਂਦੇ ਨੇ ਕਿ ਤੂੰ ਮਨ ਆਪਣੇ ਘਰ ਦੇ ਵਿੱਚ ਆ ਜਾ, ਤੇਰੇ ਕਾਰਜ ਸਾਰੇ ਮੈਂ ਕਰਾਂਗਾ। ਦੇਖੋ, ਸਤਿਗੁਰੂ ਦੀ ਬਾਣੀ ਨੇ ਸਾਨੂੰ ਸਮਝਾਉਣਾ ਕਰ ਦਿੱਤਾ ਹੈ ਕਿ ਤੂੰ ਆਪਣੇ ਘਰ ਦੇ ਵਿੱਚ ਆ। ਮਹਾਰਾਜ ਸਮਝਾਉਂਦੇ, ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਮਹਾਰਾਜ ਕਹਿੰਦੇ ਘਰ ਆ ਜਾ। ਹੁਣ ਘਰ ਸਾਡਾ ਕਿਹੜਾ ਹੈ? ਇਹ ਤਾਂ ਹੈ ਨਹੀਂ ਵੀ ਆਪਾਂ ਜਿਹੜਾ ਬਜਰੀ ਸੀਮਿੰਟ ਦਾ ਘਰ ਬਣਾਇਆ। ਇੱਕ ਸਾਡੇ ਘਰਾਂ ਦੇ ਲਾਗੇ ਸੀ ਭਾਈ ਸਾਹਿਬ ਰਹਿੰਦੇ, ਅੰਮ੍ਰਿਤਧਾਰੀ ਗੁਰਸਿੱਖ ਸੀ, ਉਹਨੇ ਘੱਟੋ ਘੱਟ ਵੀ ਜ਼ਿਆਦਾ ਨਹੀਂ ਸੱਠ ਲੱਖ ਦੀ ਕੋਠੀ ਬਣਾਈ ਹੈ ਤੇ ਪਰਸੋਂ ਹੀ ਰਹਿਣ ਦਾ ਹੁਕਮ ਨਹੀਂ ਹੋਇਆ, ਪਰਸੋਂ ਡੈਥ ਹੋ ਗਈ ਉਹਨਾਂ ਦੀ। ਇਹ ਜਿਹੜੇ ਆਪਾਂ ਘਰ ਬਣਾਏ, ਇਹ ਸਾਡੇ ਘਰ ਨਹੀਂ, ਆਪਾਂ ਸਦਾ ਰਹਿਣ ਵਾਸਤੇ ਨਹੀਂ, ਇਹ ਸਭ ਕਾਲ ਦਾ ਹੈ। ਜੋ ਵੀ ਸਾਨੂੰ ਦੀਂਹਦਾ ਹੈ ਇਹ ਸਭ ਕੁਝ ਕਾਲ ਦਾ, ਕਾਲ ਦੇ ਹਵਾਲੇ ਮਾਲਕ ਨੇ ਕੀਤਾ ਹੈ। ਸਾਨੂੰ ਸਵਾਸਾਂ ਦੀ ਗਿਣਤੀ ਦੇ ਕੇ ਇਸ ਸੰਸਾਰ ਦੇ ਵਿੱਚ ਭੇਜਿਆ ਵੀ ਇਸ ਸਵਾਸਾਂ ਦੀ ਗਿਣਤੀ ਵਿੱਚ ਤੂੰ ਮੁੜ ਕੇ ਵਾਪਸ ਆ ਜਾਏਗਾ ਘਰ ਦੇ ਵਿੱਚ ਤੇ ਤੂੰ ਬਾਜੀ ਜਿੱਤ ਜਾਏਗਾ, ਜੇ ਨਹੀਂ ਆਇਆ ਤਾਂ ਬਾਜੀ ਹਾਰ ਜਾਏਗਾ। ਇਸੇ ਕਰਕੇ ਆਪਾਂ ਹੁਣ ਕੋਸ਼ਿਸ਼ ਕਰਨੀ ਕਿ ਆਪਣੇ ਘਰ ਦੇ ਵਿੱਚ ਜਾਣਾ ਹੈ ਤੇ ਆਪਣਾ ਘਰ ਕਿੱਥੇ ਹੈ? ਆਪਣੇ ਸਰੀਰ ਦੇ ਅੰਦਰ ਹੀ ਹੈ, ਜਿੱਥੇ ਮਾਲਕ ਸੱਚੇ ਪਾਤਸ਼ਾਹ ਜੀ ਸਾਡੇ ਅੰਦਰ ਬਿਰਾਜਮਾਨ ਨੇ ਤੇ ਅੰਦਰ ਸਾਨੂੰ ਆਵਾਜ਼ ਮਾਰ ਰਹੇ ਨੇ ਅਨਹਦ ਸ਼ਬਦਾਂ ਦੇ ਰਾਹੀਂ। ਤੇ ਹੁਣ ਮਾਲਕ ਸਾਨੂੰ ਅੰਦਰੋਂ ਆਵਾਜ਼ ਮਾਰਦੇ ਨੇ ਤੇ ਜਿਹੜਾ ਮਨ ਹੈ ਇਹ ਮਾਇਆ ਵਿੱਚ ਫਸਿਆ, ਇਹ ਮਾਲਕ ਦੀ ਆਵਾਜ਼ ਹੀ ਨਹੀਂ ਸੁਣਦਾ। ਜਿਸ ਤਰ੍ਹਾਂ ਆਪਾਂ ਦੇਖਦੇ ਆ ਕੋਈ ਸਾਨੂੰ ਦਰਿਆਵੀ ਜੀਵ ਜਾਂ ਸਾਨੂੰ ਦਰਿਆਵੀ ਸਾਡਾ ਮਾਤਾ ਪਿਤਾ ਆਵਾਜ਼ ਮਾਰੇ ਤੇ ਅਸੀਂ ਮਾਤਾ ਪਿਤਾ ਦੀ ਆਵਾਜ਼ ਨੂੰ ਸੁਣੀਏ ਨਾ, ਤੇ ਮਾਤਾ ਪਿਤਾ ਸਾਡੇ ਗੁੱਸੇ ਹੋਣਗੇ ਕਿ ਬੱਚੇ ਨੂੰ ਅਸੀਂ ਆਵਾਜ਼ ਮਾਰਦੇ ਹਾਂ, ਇਹ ਆਵਾਜ਼ ਨੂੰ ਸੁਣਦਾ ਨਹੀਂ। ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਸਾਨੂੰ ਅੰਦਰ ਆਵਾਜ਼ ਦੇ ਕੇ ਲਗਾਤਾਰ ਜਗਾ ਰਹੇ ਨੇ, ਪਰ ਇਹ ਮਨ ਦਾ ਸੁਭਾਅ ਬਣ ਗਿਆ ਬਾਹਰ ਮੁਖੀ ਰਹਿਣ ਦਾ, ਇਹ ਅੰਤਰਮੁਖੀ ਨਹੀਂ ਹੁੰਦਾ। ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰਮੰਤਰ ਦ੍ਰਿੜਾਇਆ। ਕਹਿੰਦੇ ਸਾਰਾ ਕੁਝ ਤੇਰੇ ਘਰ ਦੇ ਵਿੱਚ, ਇਹ ਸਰੀਰ, ਘਰ ਕਿਹਨੂੰ ਕਿਹਾ ਗਿਆ? ਇਹ ਸਰੀਰ ਨੂੰ। ਇਹ ਜਿਹੜਾ ਸਰੀਰ ਹੈ ਇਹ ਘਰ ਹਰੀ ਦਾ ਮੰਦਰ ਵੀ ਕਿਹਾ ਗਿਆ ਇਹਨੂੰ। ਇਹਦੇ ਅੰਦਰ ਹੀ ਸਭ ਕੁਝ ਹੈ, ਇਹਦੇ ਅੰਦਰ ਹੀ ਪੰਜ ਦੂਤ ਨੇ, ਇਹਦੇ ਅੰਦਰ ਹੀ ਸਾਡੀ ਖੁਰਾਕ ਰੱਖੀ ਹੈ, ਇਹਦੇ ਅੰਦਰ ਹੀ ਸਾਨੂੰ ਮਾਲਕ ਆਵਾਜ਼ ਮਾਰਦਾ, ਇਹਦੇ ਅੰਦਰ ਹੀ ਮਨ ਆਉਂਦਾ ਹੈ, ਮਨ ਇਹਦੇ ਰਾਹੀਂ ਨਵਾਂ ਦੁਆਰਿਆਂ ਰਾਹੀਂ ਬਾਹਰ ਚਲੇ ਜਾਂਦਾ ਹੈ ਤੇ ਇਹਦੇ ਅੰਦਰ ਹੀ ਸਾਨੂੰ ਮਾਲਕ ਆਵਾਜ਼ ਮਾਰ ਕੇ ਘਰ ਬੁਲਾਉਣਾ ਚਾਹੁੰਦਾ ਹੈ।
ਪਰ ਮਨ ਜਿਹੜਾ ਇਹਦਾ ਸੁਭਾਅ ਆਦੀ ਹੋ ਗਿਆ ਬਾਹਰ ਮੁਖੀ ਹੋਣ ਦਾ, ਇਸ ਕਰਕੇ ਬਾਹਰ ਮੁਖੀ ਹੋ ਕੇ ਇਹ ਮਾਲਕ ਦੀ ਆਵਾਜ਼ ਨਹੀਂ ਸੁਣਦਾ। ਬਾਹਰੋਂ ਸੰਸਾਰੀ ਕਿਰਿਆ ਕਰਮ ਕਰੀ ਜਾਂਦਾ ਹੈ, ਪਰ ਅੰਦਰ ਦਾ ਇਹਨੂੰ ਕੁਝ ਭੇਤ ਨਹੀਂ ਆਇਆ। ਤੇ ਮਹਾਰਾਜ ਸਮਝਾਉਂਦੇ, ਅੰਤਰ ਪ੍ਰੀਤ ਲੱਗੀ ਨਹੀਂ ਜਾਣੈ। ਜਿੰਨਾ ਚਿਰ ਅਸੀਂ ਅੰਦਰੋਂ ਪ੍ਰੀਤ ਮਾਲਕ ਦੀ ਜਿਹੜੀ ਸਾਡੀ ਪੈਂਦੀ ਨਹੀਂ, ਓਨਾ ਚਿਰ ਸਾਡਾ ਇਹਨਾਂ ਪੰਜਾਂ ਤੋਂ ਛੁਟਕਾਰਾ ਨਹੀਂ ਹੁੰਦਾ। ਹੁਣ ਇਹ ਪੰਜੇ ਹੀ ਮਹਾਬਲੀ ਸਾਨੂੰ ਸਵੇਰ ਤੋਂ ਲੈ ਕੇ ਜਦੋਂ ਆਪਾਂ ਸਰੀਰ 'ਚ ਆਉਂਦੇ ਹਾਂ, ਉਦੋਂ ਇਹ ਸਾਨੂੰ ਸਿੱਟ ਲੈਂਦੇ ਨੇ, ਤੇ ਜਦੋਂ ਅਸੀਂ ਸ਼ਾਮਾਂ ਨੂੰ ਜਾਣਾ ਵਾਪਸ, ਹੁਣ ਆਪਾਂ ਰਾਤ ਨੂੰ ਵਾਪਸ ਜਾਂਦੇ ਹਾਂ, ਸਾਰੇ ਇਸ ਸੰਸਾਰ 'ਚ ਡਿਊਟੀ ਕਰਨ ਆਉਂਦੇ ਹਾਂ ਸਵੇਰ ਨੂੰ ਚਾਰ ਵਜੇ ਤਿੰਨ ਵਜੇ ਅੱਖ ਖੁੱਲ੍ਹ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਰਾਤ ਨੂੰ ਵਾਪਸ ਜਾਣਾ ਹੁੰਦਾ, ਇੱਥੋਂ ਕਾਲ ਦੇ ਦੇਸ਼ 'ਚੋਂ ਆਪਾਂ ਆਊਟ ਹੋਣਾ ਹੁੰਦਾ ਹੈ। ਜਦੋਂ ਅਸੀਂ ਰਾਤ ਨੂੰ ਸੌਂ ਜਾਂਦੇ ਹਾਂ, ਰਾਤ ਨੂੰ ਸੌਣ ਤੋਂ ਬਾਅਦ ਨਾ ਸਾਨੂੰ ਆਪਣੇ ਸਰੀਰ ਦਾ ਪਤਾ, ਨਾ ਸਾਡਾ ਇੱਧਰ ਰਿਸ਼ਤਾ, ਸਾਰਾ ਇੱਧਰੋਂ ਭੁਲਾਇਆ ਜਾਂਦਾ। ਤੇ ਇਸੇ ਤਰ੍ਹਾਂ ਅੱਗੇ ਦਾ ਸਾਨੂੰ ਘਰ ਦਾ ਪਤਾ ਨਹੀਂ। ਤੇ ਜੇ ਸਾਡੀ ਸਵਾਸਾਂ ਦੀ ਕੁੰਜੀ ਖਤਮ ਹੋ ਗਈ ਤੇ ਆਪਾਂ ਫਿਰ ਕਿੱਥੇ ਜਾਵਾਂਗੇ? ਇੱਕ ਮਨੁੱਖ ਨੂੰ ਘਰੋਂ ਕੱਢ ਦਈਏ, ਜਾਂ ਆਪਾਂ ਦਰਿਆਵੀ ਤੌਰ ਤੇ ਦੇਖ ਲਈਏ, ਘਰ ਬਣਿਆ ਹੈ, ਉਹ ਬੰਦੇ ਨੂੰ ਘਰੋਂ ਕੱਢ ਦਈਏ ਆਪਾਂ ਯਕਦਮ, ਤੇ ਅੱਗੇ ਘਰ ਨਾ ਹੋਵੇ, ਕਿੱਥੇ ਸੌਂਏਗਾ ਉਹ? ਇਸੇ ਕਰਕੇ ਜਦੋਂ ਸਾਡੇ ਸਵਾਸ ਹੋ ਗਏ, ਪੰਜਾਂ ਦੂਤਾਂ ਨੇ ਤਾਂ ਢਿੱਲ ਨਹੀਂ ਕਰਨੀ, ਇਹ ਸਰੀਰ ਚੋਂ ਆਊਟ ਕਰ ਦੇਣਾ ਉਹਨੇ, ਇਹ ਸਰੀਰ ਦੇ ਵਿੱਚੋਂ ਕੱਢ ਦੇਣਾ ਉਹਨੇ। ਨਾ ਲੱਤ ਹਿੱਲਣੀ, ਨਾ ਬਾਂਹ ਹਿੱਲਣੀ, ਇਹ ਸਰੀਰ ਸਿਰਫ ਪੌਣ ਦੇ ਆਸਰੇ ਚੱਲਦਾ ਆ ਜਿਹੜਾ ਆਪਾਂ ਸਵਾਸ ਲੈ ਰਹੇ ਹਾਂ। ਮਹਾਰਾਜ ਸਮਝਾਉਂਦੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਹੁਣ ਸਾਡੀ ਗੁਰੂ ਕੀ ਹੈ? ਪਵਨ। ਇਹ ਪਵਨ ਦੇ ਆਸਰੇ ਸਾਡਾ ਸਰੀਰ ਚੱਲਦਾ ਹੈ। ਤੇ ਜਿਹੜਾ ਆਪਾਂ ਸੌਣ ਤੋਂ ਬਾਅਦ ਜਦੋਂ ਆਪਾਂ ਸੌਂ ਜਾਂਦੇ ਹਾਂ, ਉਧਰ ਸਾਡਾ ਕਿਹੜਾ ਗੁਰੂ ਹੈ? ਉਧਰ ਸਾਡਾ ਗੁਰੂ ਹੈ ਸ਼ਬਦ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਉਹ ਸ਼ਬਦ ਸਾਡੇ ਅੰਦਰ ਲਗਾਤਾਰ ਅਨਹਦ ਸ਼ਬਦਾਂ ਰਾਹੀਂ ਚੱਲ ਰਿਹਾ ਹੈ, ਤੇ ਉਹ ਸ਼ਬਦ ਨੇ ਸਾਡੇ ਮਨ ਨੂੰ ਜਗਾਉਣਾ, ਕਿਉਂਕਿ ਮਨ ਮਾਇਆ ਦੇ ਦਾਇਰੇ 'ਚ ਆ ਕੇ ਸੌਂ ਗਿਆ ਹੈ। ਹੁਣ ਮਨ ਨੂੰ ਜਗਾਉਣ ਵਾਸਤੇ ਸਾਨੂੰ ਪਹਿਲਾਂ ਕੀ ਕਰਨਾ ਪੈਣਾ? ਗੁਰਮੰਤਰ ਦਾ ਅਭਿਆਸ। ਜਿੰਨਾ ਚਿਰ ਅਸੀਂ ਗੁਰਮੰਤਰ ਦਾ ਅਭਿਆਸ ਨਹੀਂ ਕਰਦੇ, ਮੰਨਣਾ ਮਨ ਨੇ ਜਾਗਣਾ ਨਹੀਂ। ਤੇ ਮਹਾਰਾਜ ਸਮਝਾਉਂਦੇ, ਕਹਿੰਦੇ ਸਿਮਰ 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 ਗੁਰ ਆਪਣਾ, ਸੋਇਆ ਮਨ ਜਗਾਈ। ਹੁਣ ਕਿਸ ਤਰ੍ਹਾਂ ਮਨ ਨੂੰ ਆਪਾਂ ਜਗਾਉਣਾ? ਕਿਉਂਕਿ ਮਨ ਸਾਡਾ ਸਵੇਰ ਨੂੰ ਇਸ ਸਰੀਰ 'ਚ ਆ ਕੇ ਆ ਨੇਤਰਾਂ ਤੇ ਬਹਿੰਦਾ ਹੈ। ਇਹ ਨੇਤਰਾਂ ਤੇ ਬਹਿ ਕੇ ਸਾਰਾ ਸੰਸਾਰ ਦੇਖਦਾ, ਦੋ ਫਾੜ ਹੋ ਜਾਂਦਾ ਇੱਥੇ ਆਣ ਕੇ, ਇੱਕ ਸੱਜੇ ਪਾਸੇ ਇੱਕ ਖੱਬੇ ਪਾਸੇ। ਹੁਣ ਇਹ ਸਾਰਾ ਦਿਨ ਸੰਸਾਰ ਦੇਖਦਾ ਹੈ। ਇਸੇ ਕਰਕੇ ਆਪਾਂ ਕੋਸ਼ਿਸ਼ ਕਰਨੀ, ਪਹਿਲਾਂ ਆਪਾਂ ਸਾਰੇ ਜਾਣਿਆਂ ਨੇ ਨੇਤਰ ਬੰਦ ਕਰਨੇ ਆ ਕਿ ਮਨ ਅੰਦਰ ਥੋੜ੍ਹਾ ਜਿਹਾ ਟਿਕੇ ਆਣ ਕੇ। ਜਿਉਂ-ਜਿਉਂ ਅਸੀਂ ਸ਼ਬਦ ਦਾ ਅਭਿਆਸ ਕਰਾਂਗੇ, ਇਹ ਕਾਲ ਦੇ ਪੰਜ ਮਹਾਬਲੀ ਇਹ ਪਿੱਛੇ ਹਟਣਗੇ, ਮਨ ਸੁਖੀ ਹੋਏਗਾ ਅੰਦਰ ਜਾ ਕੇ। ਆਓ ਫਿਰ ਹੁਣ ਆਪਾਂ ਸਾਰੇ ਜਾਣੇ ਪਿਆਰਿਓ ਨੇਤਰ ਬੰਦ ਕਰਕੇ ਕਿਸ ਤਰ੍ਹਾਂ ਅਭਿਆਸ ਕਰਨਾ ਹੈ। ਜਦੋਂ ਸਵਾਸ ਅੰਦਰ ਜਾਂਦਾ ਹੈ ਉਦੋਂ ਗੁਰੂ ਵਾਹਿ ਬੋਲਣਾ ਹੈ, ਜਦੋਂ ਸਵਾਸ ਗਗਨ ਹੁੰਦਾ ਹੈ ਉਦੋਂ ਆਪਾਂ ਗੁਰੂ ਦੀ ਆਵਾਜ਼ ਦੇਣੀ ਹੈ।
ਤੇ ਆਪਣੀ ਹੀ ਆਵਾਜ਼ ਨੂੰ ਬਾਰ-ਬਾਰ ਆਪਾਂ ਸੁਣਨਾ ਹੈ, ਕਿਉਂਕਿ ਮਹਾਰਾਜ ਸਮਝਾਉਂਦੇ ਨੇ, ਰਾਮ ਰਾਮ ਕਰਤਾ ਜੱਗ ਫਿਰੇ, ਰਾਮ ਨਾ ਪਾਇਆ ਜਾਏ। ਕਹਿੰਦੇ ਸਾਰਾ ਜੱਗ ਵਾਹਿਗੁਰੂ ਵਾਹਿਗੁਰੂ ਰਾਮ ਰਾਮ ਕਰਦਾ ਹੈ, ਪਰ ਅੰਦਰੋਂ ਕੋਈ ਭਾਵ ਅਨੁਭਵ ਹੁੰਦਾ ਨਹੀਂ। ਜਿੰਨਾ ਚਿਰ ਅਸੀਂ ਇਹ ਜੁਗਤ ਨੂੰ ਲੈਂਦੇ ਨਹੀਂ, ਆਪਣੀ ਜ਼ੁਬਾਨ ਦੇ ਨਾਲ ਬੋਲਦੇ ਹਾਂ, ਕੰਨਾਂ ਨਾਲ ਸੁਣਦੇ ਨਹੀਂ, ਓਨਾ ਚਿਰ ਸਾਨੂੰ ਅੰਦਰ ਦਾ ਕੋਈ ਭੇਤ ਨਹੀਂ ਆਉਣਾ, ਮਨ ਅੰਤਰਮੁਖੀ ਨਹੀਂ ਹੋਣਾ। ਇਸ ਕਰਕੇ ਪਿਆਰਿਓ, ਆਪਾਂ ਹੁਣ ਸਾਰੇ ਜਾਣਿਆਂ ਨੇ ਨੇਤਰ ਬੰਦ ਕਰਨੇ ਆ ਤੇ ਸ਼ਬਦ ਦਾ ਅਭਿਆਸ ਕਰਨਾ ਹੈ। ਸਾਰੇ ਜਾਣੇ ਗੁਰਮੁਖ ਪਿਆਰੇ ਨੇਤਰ ਬੰਦ ਕਰੋ, ਆਪਾਂ ਹੁਣ ਸ਼ਬਦ ਦਾ ਅਭਿਆਸ ਕਰੀਏ। ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ।
ਗੱਜ ਕੇ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।
Waheguru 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 Waheguru
Waheguru Waheguru Waheguru Waheguru Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru
Waheguru Waheguru Waheguru Waheguru Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru
Waheguru Waheguru Guru Waheguru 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 Waheguru
Waheguru Waheguru Waheguru Waheguru Waheguru Waheguru Waheguru Waheguru Waheguru
Waheguru Waheguru Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Guru Waheguru. ਅੰਤਰਗਤ ਹੋ ਜਾਓ ਸਾਰੇ ਜਾਣੇ। ਵਾਹਿਗੁਰੂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰਮੁਖ ਪਿਆਰਿਓ ਆਪਾਂ ਇਸ ਤਰ੍ਹਾਂ ਅਭਿਆਸ ਕਰਾਂਗੇ, ਇਸ ਤਰ੍ਹਾਂ ਅਭਿਆਸ ਕਰਨ ਦੇ ਨਾਲ ਸਾਡਾ ਜਿਹੜਾ ਸਰੀਰ ਹੈ ਇਹ ਭੁੱਲਣਾ ਸ਼ੁਰੂ ਹੋ ਜਾਏਗਾ। ਇਸ ਸਰੀਰ ਦੇ ਜਿਹੜੇ ਨੌ ਦਰ ਨੇ ਉਹ ਬੰਦ ਹੋਣੇ ਸ਼ੁਰੂ ਹੋ ਜਾਏਗਾ, ਹੋ ਜਾਊਗਾ।
ਤੇ ਮਨ ਜਿਹੜਾ ਇਸ ਤਰਲੋਕੀ ਤੋਂ ਉੱਪਰ ਉੱਠੇਗਾ, ਜਿਹਨੂੰ ਗੁਰਬਾਣੀ ਗੁਰੂ ਵਿੱਚ ਮਹਾਰਾਜ ਸਮਝਾਉਂਦੇ, ਤ੍ਰੈ ਗੁਣ ਮੇਟੇ ਚੌਥੇ ਵਰਤੇ ਈਹਾ ਭਗਤ ਨਿਆਰੀ। ਆਪਾਂ ਉਸ ਸਥਾਨ ਤੇ ਜਾਣਾ ਹੈ ਜਿੱਥੇ ਜਾ ਕੇ ਸਾਡਾ ਮਨ ਸਦਾ ਵਾਸਤੇ ਸੁਖੀ ਹੋ ਜਾਏਗਾ, ਇਸ ਸੰਸਾਰ ਦੇ ਵਿੱਚੋਂ ਆਉਣ ਜਾਣ ਦਾ ਗੇੜ ਖਤਮ ਹੋ ਜਾਏਗਾ। ਸੋ ਸਾਰੇ ਗੁਰਮੁਖਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਅਭਿਆਸ ਕਰਨਾ, ਕਰਮ ਦੇ ਨਾਲ ਵੀ ਅਭਿਆਸ ਕਰਨਾ। ਮਹਾਰਾਜ ਸਮਝਾਉਂਦੇ ਨੇ, ਰਾਮਾ ਕਹੇ ਤਿਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭੈ ਚੀਤ ਨਿਰੰਜਣ ਨਾਲ। ਹੱਥਾਂ ਪੈਰਾਂ ਨਾਲ ਆਪਾਂ ਕੰਮ ਕਰਨਾ ਹੈ ਤੇ ਮੁਖ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਸ਼ਬਦ ਦਾ ਅਭਿਆਸ ਕਰਨਾ ਹੈ। ਸੋ ਸਾਰੇ ਗੁਰਮੁਖਾਂ ਨੇ ਵੱਧ ਤੋਂ ਵੱਧ ਅਭਿਆਸ ਕਰਨਾ। ਇੰਨੀਆਂ ਕੁ ਵਿਚਾਰਾਂ ਕਰਦੇ। ਸੋ ਗੁਰਮੁਖ ਪਿਆਰਿਓ, ਇੱਕ ਨਹੀਂ ਅਨੇਕ ਗਲਤੀਆਂ ਹੋ ਜਾਂਦੀਆਂ ਨੇ। ਸਤ ਸੰਗਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣ ਯੋਗ ਜੀ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।